ਕੁਵੰਤਾਰ ਬਾਣੀ ਗੁਰੂ ਜੀ ਦੇ ਪਤਾ ਸੇ ਭਗਵਤ ਜੀ ਸਹਾਇ ਵਾਰ ਸ੍ਰੀ ਗਵਤੇ ਜੀ ਕੀ ਪਾਤਸ਼ਾਹ ਜਿਸ ਨੇ ਪ੍ਰਥਮ ਬਾਗਵਤਿ ਸਿਮਰ ਕਾ ਗੁਰੂ ਨਾਨਕ ਜੀ ਆਏ ਸ੍ਰੀ ਅੰਬਦ ਗੁਰਤੇ ਅਮਰਦਾਸ ਰਾਮਦਾਸ ਹੋਈ ਸਹਾਇ ਅਰਜਨ ਅਰਬਿੰਦ ਨਾਲ ਸਿਮਰਾਉ ਸ੍ਰੀ ਹਰਿਦਾਇ ਸ੍ਰੀ ਹਰਿਕ੍ਰਿਸ਼ਨ ਤੇ ਆਈ ਅਦੇਸ਼ ਜੱਟਾ ਸਭ ਦੁੱਖ ਜਾਏ ਇਕ ਬਹਾਦਰ ਸਿਮਰਿਆ ਘਰ ਨਾਨਕਿਆਵੈ ਧਾਇ ਸਾਬ ਥਾਈ ਹੋ ਇਸ ਹਾਈ ਦਸਨੇ ਪਾਤਸ਼ਾਹ ਹਰਿ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਾਬ ਥਾਈ ਹੋ ਇਸ ਹਾਈ ਦਸਾ ਪਾਤਸ਼ਾਹਿਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਦਾ ਅਰਦਾ ਧਿਆਨ ਕਰਕੇ ਬੋਲੋ ਜੀ ਆ ਪਿਆਰਿਆਂ ਚਹਨ ਸਭ ਜਦਿਆ ਚਾਰੀਆਂ ਮੁਕਤਿਆਂ ਅਠੀਆਂ ਜੱਟੀਆਂ ਤੱਪੀਆਂ ਜਿਨਾ ਨਾਮ ਜਪਿਆ ਵੱਢ ਛਕਿਆ ਦੇਗ ਚਲਾਈ ਤੇਗ ਵਾਹੀ ਤੇਗ ਗਿਆਨ ਅਡਟ ਕੀਤਾ ਤੇ ਨਾ ਪਿਆਰਿਆਂ ਸਜਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲਦੇ ਜਨਾ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਏ ਉਹ ਪਰੀਆਂ ਲਹਾਈਆਂ ਚਰਖੜੀਆਂ ਤੇ ਚੜਿਆ ਰਿਆਂ ਨਾਲ ਚਰਾਈ ਗਏ ਗੁਰਦੁਆਰਿਆਂ 'ਚੇ ਸੇਵਾ ਲਈ ਕੁਰਬਾਨੀਆਂ ਕੀਤੇ ਆ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ ਇਹਨਾਂ ਦੀ ਕਮਾਈ ਦਾ ਧਿਆਨ ਕਰ ਕੇ ਖਾਲਸਾ ਜੀ ਬੋਲ ਦੇ ਬੰਝ ਤਖਤਾ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰ ਕੇ ਬੋਲ ਦੇ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੇ ਇਹ ਤੇ ਆਉਣ ਕਾ ਸਦਕਾ ਸਰਬ ਸੁਖ ਹੋਗਾ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਹਾ ਇਤ ਦੇਗ ਤੇਗ ਫਤਿਹ

ਸਰੀ ਅੰਮ੍ਰਿਤ ਸਰਸਵ ਜੀ ਦੇ ਦਰਸ਼ਨ ਇਸਨਾਮ ਚੌਕੀਆਂ ਝੰਡੇ ਬੂੰਗੇ ਡਕਾਉ ਚੌਕਿਆ ਕੱਲ ਧਰਮ ਕਾ ਜੈਕਾਰ ਬੋਲੋ ਜੇ ਸਖਾਂ ਦਾ ਮਨ ਨੀਮਾ ਮਤ ਚੀ ਮਖ ਪਤ ਦਾ ਰੱਖ ਆਪ ਵਾਹੇ ਗੁਰੂ ਏ ਆਕਾਲ ਪੁਰਖ ਆਪਣੇ ਪੰਖ ਦੇ ਸਦਾ ਸਹਾਈ ਦਾ ਤਾਰ ਜੀ ਆਓ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦਵਾਰਿਆਂ ਗੁਰਧਾਮਾਂ ਦੇ ਬਿਨਾ ਤੋਂ ਪੰਥ ਨੂੰ ਵਿਸੋੜਿਆ ਗਿਆ ਲੈ ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨਕ ਥਾਲ ਸਾਦੀ ਨੂੰ ਬਖਸ਼ਾਓ ਇਨ ਨਿਮਾਨਿਆਂ ਦੇ ਮਾਨ ਨੇ ਤਾਣਿਆਂ ਦੇ ਤਾਨ ਲੈ ਉੱਠ ਆਂਦੀ ਓਟ ਧਨ ਧਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਮਾਰਾਜ ਆਪ ਦੀ ਦੇ ਅਜੂਰ ਅਰਦਾਸ ਬੇਨਤੀ ਹੈ ਜੀ ਸਤਿਗੁਰੂ ਜੀ ਉਚਾਰ ਪਹਿਰੈਣ ਭਾਣੇ ਅੰਦਰ ਸੁਖ ਆਨੰਦ ਸਹਜ ਬਤੀਤ ਹੋਈ ਚਾਰ ਉਤਰ ਦਿਨ ਇਹ ਭਾਣੇ ਅੰਦਰ ਸੇਵਾ ਸਿਮਰਨ ਦੁਆਰਾ ਬਤੀਤ ਕਰਾਉਣਾ ਧਨ ਤਨ ਆਮਰ ਸ਼ਹੀਤ ਬਾਬਾ ਦੀਪ ਸਿੰਘ ਸਾਹਿਬ ਜੀ ਆਪ ਜੀ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਦੇ ਵਿਖੇ ਪਾਵਨ ਦਰਬਾਰ ਅੰਦਰ ਸਤਿਗੁਰ ਜੀ ਆਪਦੀ ਦੇ ਸਿੰਘਾਸਨ ਸਜ ਕੇ ਤਿਆਰ ਹਨ <table>ਪਾਵ ਜੀ ਕਿਰਪਾ ਕਰੋ ਪ੍ਰਕਾਸ਼ ਅਸਥਾਨ ਤੇ ਜਾ ਕੇ ਤੁਲੇ ਦਰਸ਼ਨ ਦੀਦਾਰ ਬਖਸ਼ ਕੇ ਪਾਵਨ ਉਪਦੇਸ਼ ਬਖਸ਼ਿਸ਼ ਕਰਕੇ ਨਿਹਾਲ ਨਿਹਾਲ ਕਰਾ ਜੀ ਦਰਵਾਹੀ ਸਰਬੱਤ ਸੰਗਤ ਦੀਆਂ ਹਾਜ਼ਰੀਆਂ ਟੈਲੀਫੋਨ ਪੇਟਾਵਾਂ ਸੇਵਾਵਾਂ ਦਰਖਜਾਂ ਨੇ ਪਰਵਾਰ ਕਰਨੀਆਂ ਯਾਤਰਾ ਸਫਲ ਕਰਨੇ ਆਪਣੇ ਦਰੋਂ ਘਰੋਂ ਸਿੱਖੇ ਸੜਕ ਉੱਪਰ ਉਸਾ ਨਾਮ দান ਬਖਸ਼ਣਾ ਸ਼ੋਭ ਭਾਵਨਾਵਾਂ ਪੂਰੀਆਂ ਕਰਨੀਆਂ ਕਿਰਪਾ ਕਰੋ ਸਤਿਗੁਰੂ ਜੀ ਆ ਆਦੇ ਤੇ ਪੰਸ ਸਰੂਪ ਸੁਖਾਸਨ ਸਥਾਨ ਤੋਂ ਪ੍ਰਕਾਸ਼ ਅਸਥਾਨ ਤੇ ਲਜਾਣ ਦੀ ਆਗਿਆ ਬਖਸ਼ੋ ਜੀ ਰਸਤੇ ਪੈੜੇ ਅੰਦਰ ਆਪ ਅੰਧ ਸੰਗ ਸੁਨਾਈ ਗੂਣਾ ਅੱਖਰ ਵੱਡਾ ਕਟਾ ਫੁੱਲ ਚੋਕ ਮਵਾਫ ਕਰਨੇ ਸਿੱਖ ਪੜਦੇ ਸੁਣਦੇ ਸਰਬ ਕਲਾ ਹੀ ਵੰਡੂ ਬੰਨ ਨਾਨਕ ਤੁਨਾ ਰੱਬ ਦੇ ਕਰਾ ਤੇਰੇ ਬਾਣੇ ਸਰਬਤ ਦਾ ਬਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ